ਲੋ ਜੀ, ਤੋਰ ਦੇ।
ਉਰੇ ਲਾ ਦੇ।
ਲੋ ਜੀ, ਲੇਵਾ ਲੂਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਕੱਦ ਬੈਠ ਸੁੱਖ ਨਾਲ ਸੋਹਣਾ, ਤਾਜ਼ੀ ਸੂਈ ਵੀ ਭਰਾ। ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਭਰਾ। ਜੇ ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਵੀਰੇ ਮਣੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਠੀਕ ਆ। ਵੈੜ ਦੀ ਜਾਣਕਾਰੀ ਦਿਓ ਵੀਰੇ ਜੀ।
ਇਹ ਦੂਜਾ ਸੂਆ ਸੂਈ ਬੱਸੀ, ਸੇ ਦੰਦ ਆ ਜੀ ਮੂੰਹੋਂ।
ਕਿਦੋਂ ਕੁ ਸੂਈ ਵੀਰੇ?
ਇਹ ਸਵੇਰੇ ਸੂਈ ਸੀ 4 ਵਜੇ, 8 ਵਜੇ ਜੇਰ ਪੈ ਗਈ ਸੀ, ਆਹ ਪਈ ਆ।
ਜੇਰ ਆਪ ਹੀ ਆ। ਠੀਕ ਆ, ਜੇਰ ਪਈ।
ਬੋਲਿਓ ਖਾਲੀ 4-5 ਕਿਲੋ ਬੋਲਾ ਚੋਇਆ ਹੋਇਆ ਜੀ।
ਠੀਕ ਆ।
2.5 ਕਿਲੋ ਚੋਲਿਆ ਸੀਗਾ ਜੀ, 1.5 ਕਿਲੋ ਬੱਚੇ ਨੂੰ ਪਿਆਤਾ ਸੀਗਾ ਜੀ।
ਠੀਕ ਆ। ਬੱਚਾ ਕੀ ਜੀ?
ਮਗਰ ਬੱਸਾ ਹੈਗਾ ਜੀ।
ਮਗਰ ਬੱਸਾ ਭਰਾ ਦੇਖ ਸਕਦੇ ਹੋ।
ਹਾਂਜੀ, ਬਰੀਡ ਬਰੂਡ ਬਹੁਤ ਬੱਸੀ ਦੀ ਬਹੁਤ ਹੈਗੀ ਜੀ।
ਠੀਕ ਆ ਜੀ। ਠੀਕ ਆ।
ਬਾਕੀ ਬਰੀਕੀ ਚੰਮ ਵਾਲੀ ਨਹੀਂ ਬੱਸੀ ਹੈਗੀ ਜੀ।
ਠੀਕ ਆ।
ਔਰ ਠੰਡੀ ਠੁੰਡੀ ਬਹੁਤ ਆਈ ਬਾਕੀ।
ਸੂਆ ਕਿਵੇਂ ਵੀਰੇ?
ਸੂਆ ਦੂਜਾ ਹੀ, ਸੇ ਦੰਦ ਦਾ ਜੀ ਮੂੰਹਾਂ ਦੇਖੋ।
ਠੀਕ ਆ।
ਇਹ ਬਿਨਾਂ ਨੈਣ ਤੋਂ ਬੈਠੇ ਧਾਰਾਂ ਮਰਵਾ ਨੇ ਆਪਾਂ ਸੌਟ ਦੀ ਵਿੱਚ ਜੀ।
ਮਾਰ ਦੋ ਜੀ, ਮਾਰ ਦੋ। ਲਓ ਜੀ। ਠੀਕ ਆ ਜੀ। ਲਓ ਜੀ, ਠੀਕ ਆ, ਓਕੇ।
ਧਾਰ ਬਹੁਤ ਮੋਟੀ ਮੋਟੀ ਆ ਬਾਈ, ਗੰਨੇ ਨਾਲ ਦੀ ਪੈਂਦੀ ਆ ਦੇਖ, ਐ ਨਹੀਂ ਬਰੀਕ ਜੀ ਚਵਾਈ ਉਹ।
ਠੀਕ ਹੈ ਜੀ। ਠੀਕ ਹੈ ਜੀ। ਤੋਰ ਦੋ ਜੀ ਨੂੰ। ਲਓ ਜੀ, ਬੱਸਾ ਜੇਰ ਪੈ ਗਈ। ਠੀਕ ਹੈ ਜੀ। ਲਓ ਜੀ।
ਮਾੜੀ ਰੋਕ ਦੇ ਇੱਕ ਮਿੰਟ,
ਲਓ ਜੀ, ਤੋਰ ਦੇ।
ਉਰੇ ਲਾ ਦੇ।
ਲਓ ਜੀ, ਲੇਵਾ ਲੂਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਕੱਦ ਬੈਠ ਸੁੱਖ ਨਾਲ ਸੋਹਣਾ, ਤਾਜ਼ੀ ਸੂਈ ਵੀ ਭਰਾ। ਠੀਕ ਹੈ, ਜੇਰ ਤੁਹਾਡੇ ਸਾਹਮਣੇ ਪਈ ਆ। ਠੀਕ ਹੈ ਜੀ। ਲਓ ਜੀ, ਬਾਕੀ ਧਾਰ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ, ਬੱਸਾ ਉਹਦੇ ਮੂਹਰੇ ਬੈਠਾ। ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਖਿੱਚ ਕੇ ਜੇ ਜਾਇਜ਼ ਜਮਾ
ਮੁੱਲ ਕੋਈ 70 ਕਰਾ ਲਈ, 72 ਕਰਾ ਲਏ, 62,000 ਰੁਪਏ ਦੀ ਬੱਸੀ ਦੇਵਾਂਗੇ ਜੀ ਆਪਾਂ।
62,000।
ਹਾਂਜੀ, ਬਾਹਲਾ ਮੇਰਾ ਭਰਾ ਕੋਈ ਬਾਹਲੇ ਘੱਟ ਵਾਲਾ ਫੋਨ ਨਾ ਲਾਇਆ ਕਰੇ, ਕੋਈ 1000 2000 ਦਾ ਮਾਣ ਹੀ ਹੁੰਦਾ ਹੁੰਦਾ ਇਹਨਾਂ ਚ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵੀਡੀਓ 'ਚ ਆਪਾਂ ਮਾਲ ਪਾਉਂਦੇ ਆ ਨਾ, ਉਹ ਬਾਹਲਾ ਲੰਮਾ ਕੰਮ ਨਹੀਂ ਹੁੰਦਾ।
ਹਾਂਜੀ, ਰੇਟ ਜਮਾ ਜਾਇਜ਼ ਆ।
ਹਾਂ, ਰੇਟ ਆਪਾਂ ਦੱਸਤਾ ਵੀ 62,000, ਲੋਕ ਫੇਰ ਫੋਨ ਲਾਈ ਜਾਂਦੇ ਬਾਈ ਕਿੰਨੇ ਪੈਸੇ, ਵੀ ਵੀਡੀਓ ਦੱਸਿਆ ਤਾਂ ਹੋਇਆ ਬਾਈ ਤੁਹਾਨੂੰ ਯਾਰ।
ਠੀਕ ਹੈ ਜੀ। ਹਾਂਜੀ ਬਾਈ, ਅਗਲੀ ਗਾਂ ਦੱਸੋ ਜਾਣਕਾਰੀ।
ਇਹਨੂੰ ਹੋਈ 15 ਦਿਨ ਸੂਈ ਨੂੰ ਵਹਿੜ ਨੂੰ, ਮਗਰ ਬੱਸਾ ਹੀ ਇਹਦੇ।
ਠੀਕ ਆ। ਬੱਚਾ ਕੀ ਇਹਦੇ? ਮਗਰ ਬੱਸਾ।
ਦੁੱਧ ਹੈਗਾ ਜੀ 15 ਕਿਲੋ ਤਿਆਰ ਜੀ ਹੁਣ ਵਹਿੜ ਥੱਲੇ, ਕੰਡੇ ਵਾਲਾ ਹੀ, ਦੋ ਟਾਈਮ ਚਵਾ ਕੇ ਲੈ ਦੇਣਾ।
ਕੰਡੇ ਵਾਲਾ ਜੀ। ਠੀਕ ਆ, ਤੋਰ ਦੋ ਭਰਾ। ਲੋ ਲੇਵਾ ਦੇਖ ਲਓ ਜੀ। ਠੀਕ ਆ। ਲਓ ਜੀ, ਠੀਕ ਆ ਜੀ। ਹਾਂ, ਤੋਰ ਦੋ ਜੀ ਉਹਨੂੰ।
ਤੋਰ ਤੇ।
ਲਓ ਜੀ, ਕੱਦ ਵੱਡ ਸੋਹਣਾ ਸੁੱਖ ਨਾਲ।
ਕੱਦ ਕੁੱਦ ਦਾ ਹੀ ਫੁੱਲ ਆਗਾ ਬੈੜ ਦਾ।
ਠੀਕ ਆ। ਲਓ ਜੀ।
ਥੋੜੀ ਸਾਂਭੀ ਨਹੀਂ ਬੰਦੇ ਨੇ, ਗੱਬਣ ਗੱਬਣ ਬੈੜ ਸਾਂਭੀ ਹੁੰਦੀ ਜੀ।
ਹਾਂਜੀ।
ਦੁੱਧ 25 ਕਿਲੋ ਦੇ ਦਿੰਦੀ ਜੀ ਬੈੜ।
ਠੀਕ ਹੈ ਜੀ। ਲੋ ਭਰਾ, ਦੇਖ ਸਕਦੇ ਹੋ ਕੱਦ ਵੱਡ ਸੁੱਖ ਨਾਲ ਸੋਹਣਾ, ਮਗਰ ਵੀ ਬੱਸਾ। ਤੇ ਰੇਟ ਭਰਾ ਜਾਇਜ਼ ਜਮਾ ਖਿੱਚ ਕੇ ਜੀ।
ਰੇਟ 45,000 ਰੁਪਏ ਦੇ ਦਾਂਗੇ ਜੀ।
45,000।
ਹਾਂਜੀ।
ਠੀਕ ਹੈ ਜੀ। ਮੜਾ ਹੱਕ ਵੀ ਮੜਾ।
ਆ ਆ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਨੇ ਗਾਵਾਂ ਦੇ ਦੋਨਾਂ ਦੇ ਰੇਟ ਦੱਸਤੇ। ਪਿੰਡ ਹੈਗਾ ਧੌਲਾ ਤੇ ਨੰਬਰ ਬਾਈ ਦਾ ਟਾਈਟਲ ਵਿੱਚ ਲਿਖਾਂਗੇ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.